ਕਾਲੇ ਕੁੜਤੇ ਪਜਾਮੇ ਵਾਲੇ। ਤੁਸੀਂ ਇਹ ਸੋਚੋ ਤੁਹਾਡੀ ਗੱਡੀ ਵੀ ਕਾਲੀ ਆ, ਹਨਾ? ਆ ਗਿਆ ਆ ਗਿਆ ਮੁੰਡਾ ਦੀਵਾਲੀ ਵਾਲਾ ਮੇਲਾ ਦੇਖ ਕੇ। ਮੇਤੇ ਨਾ ਗੱਡੀ ਚੜਾ ਦੀ। ਕਿੱਦਾਂ ਦਾ ਸੀ ਮੇਲਾ?
ਵਧੀਆ ਸੀ।
ਬਕਵਾਸ।
ਪਿਛਲੀ ਵਾਰ ਨਾਲੋਂ ਨਹੀਂ ਵਧੀਆ ਸੀ।
ਹੈਂ?
ਪਿਛਲੀ ਵਾਰ ਜ਼ਿਆਦਾ ਵਧੀਆ ਸੀ।
ਆਹੋ ਸੱਚ, ਪਿਛਲੀ ਵਾਰ ਵੀ ਸੱਚ ਤੁਸੀਂ ਮੇਲੇ ਤੇ ਉੱਥੇ ਸੀ। ਇਸ ਵਾਰ ਕੁਛ ਸਟਾਲ ਸਟੂਲ ਨਹੀਂ ਹੋਣੀਆਂ ਕੁਛ ਖਾਸ, ਹੈ ਨਾ?
ਨਹੀਂ ਹੈਗੇ ਹੈਗੀ।
ਹਾਂ।
ਉਹਨੇ ਸਾਨੂੰ ਪਲਾ ਹੀ ਪਹਿਲੀ ਕੁਛ ਇੱਦਾਂ ਦਿੱਤਾ।
ਉਹ ਸੱਤੂ ਜਿਹਾ ਜਿਹੜਾ ਤੁਸੀਂ ਕਹਿੰਦੇ ਰਾਜੀ ਰਹੋ।
ਪੀਤਾ ਹੀ ਪੀਤਾ ਪਰ ਕੰਮ ਪੀਤਾ।
ਹਾਂ, ਕਿੱਦਾਂ ਭਾਈ ਸਾਹਿਬ?
ਸਤਿ ਸ੍ਰੀ ਅਕਾਲ।
ਕਾਲੇ ਕੁੜਤੇ ਪਜਾਮੇ ਵਾਲੇ, ਇੱਕ ਇੱਧਰ ਇਹ ਵੀ ਕਾਲਾ ਕੁੜਤਾ ਪਜਾਮਾ। ਹਾਂ, ਕੀ ਫੜਿਆ? ਅੱਛਾ, ਉਹ ਤੂੰ ਚਾਹ ਵੀ ਲੈ ਕੇ ਗਿਆ ਸੀ। ਇਹ ਕੀ ਕਹਿੰਦੇ ਇਹਨੂੰ? ਸਾਫਾ?
ਅਜੀ ਲਾ।
ਮੈਂ ਖੋਲ ਕੇ ਦਿਖਾਈ, ਖੋਲਿਓ।
ਨਹੀਂ ਖੋਲਦਾ ਭਰਾ।
ਅੱਛਾ, ਇਹ ਗਲੇ 'ਚ ਪਾ ਕੇ
ਹੂੰ, ਗਲੇ 'ਚ ਪਾ ਲਓ ਭਾਵੇਂ ਲਪੇਟ ਲਓ।
ਮਾਡਲਿੰਗ ਕਰਕੇ ਆਏ ਆ, ਤੇ ਮਾਡਲਿੰਗ 'ਚ ਹੀ ਹਿੱਸਾ ਲੈ ਲੈਂਦੇ।
ਨਹੀਂ।
ਚਲੋ, ਕੀ ਖਾਣਾ ਪੀਣਾ?
ਪਾਣੀ ਦੇ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਤਰੀਕ ਹੈਗੀ ਉੱਨੀ ਤੇ ਵੀਹ ਨੂੰ ਹੈਗੀ ਦੀਵਾਲੀ, ਤੇ ਹਜੇ ਤੱਕ ਕੋਈ ਕੰਮ ਜਿਹੜਾ ਮੁੱਕਣ ਨਹੀਂ ਦਿਆ। ਤੇ ਇਹ ਵਾਲੇ ਕਰਟਨਸ ਜਿਹੜੇ ਇਹ ਮੈਂ ਪ੍ਰੈਸ ਕਰ ਕਰਕੇ ਜਿਹੜੇ ਉਹ ਲਾ ਦਿੱਤੇ ਆ ਕਮਰਿਆਂ ਦੇ ਵਿੱਚ ਪ੍ਰੈਸ ਕਰਕੇ। ਤੇ ਇਹ ਕਰਟਨਸ ਮੈਂ ਬਰਾਂਡੇ ਵਾਸਤੇ ਲੈ ਕੇ ਆਈ ਸੀ, ਤੇ ਇਹ ਹੈਗੇ ਆ ਜੀ, ਇਹਨਾਂ ਦੀ ਲੈਂਥ ਜ਼ਿਆਦਾ, ਮਤਲਬ ਕਿ ਜ਼ਮੀਨ ਨੂੰ, ਫਰਸ਼ ਨੂੰ ਟੱਚ ਕਰਦੀ ਆ ਇਹਦੀ ਲੈਂਥ। ਤੇ ਇਹ ਇਸ ਕਰਕੇ ਨਾ ਜੇ ਚੇਂਜ ਵੀ ਕਰਾਉਣ ਜਾਂਦੇ ਉਹ ਮਿਲਦੀ ਆ ਲੈਂਥ ਉਹਨਾਂ ਦੀ ਮਿਲਦੀ ਆ ਸਾਢੇ ਸੱਤ ਫੁੱਟ, ਤੇ ਜਿਹੜੀ ਸਾਡੇ ਬਰਾਂਡੇ 'ਚ ਪਰਦਿਆਂ ਦੀ ਲੈਂਥ ਉਹ ਚਾਹੀਦੀ ਅੱਠ ਫੁੱਟ ਤੇ ਪੰਜ ਇੰਚ, ਅੱਠ ਫੁੱਟ ਪੰਜ ਇੰਚ, ਤੇ ਇਹ ਵਾ ਜੀ ਨੌ ਫੁੱਟ। ਤੇ ਅੱਠ ਫੁੱਟ ਵਾਲੇ ਉੱਥੋਂ ਮਿਲਦੇ ਨਹੀਂ, ਉਹ ਫਿਰ ਉੱਚੇ ਹੋ ਜਾਣੇ ਇਸ ਕਰਕੇ। ਤੇ ਇਹ ਮੈਂ ਹੁਣ ਕਰਨ ਲੱਗੀ ਇਹਨਾਂ ਨੂੰ ਅਲਟਰਨੇਟ ਅਲਟਰਨੇਟ ਕਰੂੰਗੀ ਨਾ ਸਾਰਿਆਂ ਨੂੰ। ਤੇ ਟੋਟਲ ਪਰਦੇ ਹੈਗੇ ਆ ਜੀ ਅੱਠ, ਅੱਠ ਪਰਦੇ ਆ, ਚਾਰ ਚਾਰ ਹੁੰਦੇ ਦੋਨੇ ਸਾਈਡਾਂ 'ਤੇ। ਤੇ ਹੁਣ ਮੈਂ ਨਿਸ਼ਾਨੀ ਲਾ ਲਈ ਆ ਜੀ, ਤਾਂ ਇਹਨੂੰ ਹੁਣ ਮੈਂ ਕਰੂੰਗੀ ਅਲਟਰਨੇਟ। ਅਲਟਰਨੇਟ ਕਰਕੇ ਤਾਂ ਫਿਰ ਆਪਾਂ ਜੀ ਇਹਨਾਂ ਨੂੰ ਲਾਉਂਦੇ ਆ ਬਰਾਂਡੇ ਦੇ ਵਿੱਚ। ਤੇ ਇਹ ਜੀ ਆਪਾਂ ਸਾਰੇ ਕੰਮ ਕਰਕੇ ਫ੍ਰੀ ਹੋ ਗਏ, ਤੇ ਫ੍ਰੀ ਅੱਜ ਬਹੁਤ ਲੇਟ ਹੋਏ। ਪਰਦੇ ਅਲਟਰਨੇਟ ਕੀਤੇ, ਕੱਪੜੇ ਧੋ ਕੇ ਸੁੱਕਣੇ ਪਾਏ, ਕਿਉਂਕਿ ਕੱਲ੍ਹ ਨੂੰ ਦੀਵਾਲੀ ਆ, ਕੱਲ੍ਹ ਨੂੰ ਕੱਪੜੇ ਬਿਲਕੁਲ ਨਹੀਂ ਧੋਣੇ ਆਪਾਂ। ਤੇ ਮਨੀ ਨੇ ਪੌਪਕੌਰਨ ਬਣਾਏ ਸੀ। ਤੇ ਆਪਾਂ ਹੋ ਗਿਆ ਜੀ ਸਿੰਪਲ ਜੇ ਤਿਆਰ। ਹੁਣ ਚੱਲੇ ਹਾਂ ਜੀ ਅਸੀਂ ਸ਼ਹਿਰ ਕਰਤਾਰਪੁਰ, ਅਸੀਂ ਲੈ ਕੇ ਆਉਣੇ ਆ ਜੀ ਦੀਵੇ। ਦੀਵਿਆਂ ਵਾਲਾ ਇਸ ਵਾਰ ਭਾਈ ਆਇਆ ਹੀ ਨਹੀਂ ਕੋਈ ਵੀ। ਤੇ ਅੱਗੇ ਦੀਵਿਆਂ ਵਾਲੇ ਭਾਈ ਪਿੰਡਾਂ ਦੇ ਵਿੱਚ ਗੇੜੇ ਮਾਰਦੇ ਹੀ ਰਹਿੰਦੇ ਹੁੰਦੇ ਸੀਗੇ, ਤੇ ਇਸ ਵਾਰ ਦੀਵਿਆਂ ਵਾਲੇ ਇੱਕ ਭਾਈ ਆਇਆ ਸੀ, ਉਹ ਵੀ ਬਹੁਤ ਟਾਈਮ ਪਹਿਲਾਂ ਆ ਗਿਆ, ਲਏ ਨਹੀਂ, ਅਣਗਹਿਲੀ ਕਰ ਲਈ। ਇਹ ਸੋਚਿਆ ਵੀ ਆਉਂਦੇ ਹੀ ਰਹਿਣੇ ਆ, ਫਿਰ ਲੈ ਲਾਂਗੇ। ਤੇ ਅੱਜ ਲਾਸਟ ਡੇ, ਕੱਲ੍ਹ ਨੂੰ ਤਾਂ ਦੀਵਾਲੀ ਆ, ਭਾਈ ਕੋਈ ਆਇਆ ਨਹੀਂ। ਤੇ ਸੋ ਮੈਂ ਤਾਂ ਮਨਵੀਰ ਚੱਲੇ ਆ ਕਰਤਾਰਪੁਰ ਦੀਵੇ ਲੈਣ।
ਤੇ ਇੱਕ ਲੈ ਕੇ ਆਉਣਾ ਮਿੱਟੀ ਦਾ ਭਾਂਡਾ, ਮਿੱਟੀ ਦਾ ਭਾਂਡਾ ਲੈ ਕੇ ਆਉਣਾ ਜਿਹੜੇ ਪ੍ਰੋਬਾਇਓਟਿਕ ਚੌਲ ਆ, ਰਾਈਸ ਆ, ਉਹ ਬਣਾਉਣ ਵਾਸਤੇ। ਆਪਣੇ ਉਹ ਵਿਜੇ ਮਲਹਨ ਵੀਰ ਜੀ ਦਾ ਆਉਂਦੇ ਆਪਾਂ ਨੂੰ ਡਾਈਟ ਬਾਰੇ, ਤੇ ਡਾਈਟ ਮੈਂ ਆਪਣੀ ਹੁਣ ਸ਼ੁਰੂ ਕਰਨੀ ਆ ਐਸੇ ਮੌਸਮ ਦੀ, ਤਾਂ ਫਿਰ ਜੋ ਮੈਂ ਖਾਇਆ ਕਰੂੰਗੀ ਉਹਦੀ ਛੋਟੀ ਮੋਟੀ ਕਲਿੱਪ ਜਿਹੜੀ ਮੈਂ ਵਲੌਗ 'ਚ ਐਡ ਕਰ ਦਿਆ ਕਰੂੰਗੀ, ਤੇ ਫਿਰ ਉਹਨਾਂ ਨੂੰ ਪਤਾ ਲੱਗ ਜਾਇਆ ਕਰੂਗਾ ਡਾਈਟ ਬਾਰੇ। ਤੇ ਸੋ ਇੱਕ ਮੈਂ ਉਹ ਮਿੱਟੀ ਦਾ ਭਾਂਡਾ ਲੈ ਕੇ ਆਉਣਾ ਪ੍ਰੋਬਾਇਓਟਿਕ ਰਾਈਸ ਜਿਹੜੇ ਹੁੰਦੇ ਆ, ਚੌਲ, ਉਹ ਬਣਾਉਣ ਵਾਸਤੇ। ਤੇ ਇੱਧਰ ਚਿੜੀਆਂ ਕਿੰਨੀਆਂ ਆਈਆਂ, ਦੁਪਹਿਰ ਨੂੰ ਬਹੁਤ ਆਉਂਦੀਆਂ ਚਿੜੀਆਂ ਇੱਥੇ। ਸਵੇਰੇ ਸਵੇਰੇ ਸਾਨੂੰ ਫੇਰ ਲਾਂਭਾ ਆ ਗਿਆ ਜੀ ਸਾਡੀ ਵੇਲ ਦਾ। ਫਿਰ ਸਾਨੂੰ ਕਹਿੰਦੇ ਵੇਲ ਦਾ ਕੁਛ ਕਰੋ। ਮੇਰੇ ਘਰ 'ਚ ਵੇਲ ਆ, ਮੇਰੀ ਵੇਲ ਆ, ਮੇਰੇ ਹੀ ਏਰੀਏ ਦੇ ਵਿੱਚ ਆ, ਕੋਈ ਉਹਨਾਂ ਦੇ ਏਰੀਏ 'ਚ ਨਹੀਂ, ਫਿਰ ਵੀ ਇੰਨੀ ਪ੍ਰੋਬਲਮ। ਪਤਾ ਨਹੀਂ ਕਿੱਦਾਂ ਦੀ ਦੁਨੀਆ ਹੋਈ ਜਾਂਦੀ ਆ। ਬਾਣੀ ਦੇ ਵਿੱਚ ਬਾਬੇ ਨਾਨਕ ਨੇ ਵੀ ਲਿਖਿਆ ਹੋਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਆਪਾਂ ਧਰਤੀ ਨੂੰ ਹੀ ਖਰਾਬ ਕਰੀ ਜਾਂਦੇ, ਤੇ ਜਿਹੜੀਆਂ ਨੈਚੁਰਲ ਚੀਜ਼ਾਂ ਵਾ, ਨੇਚਰ ਨਾਲ ਸੰਬੰਧਿਤ ਆ, ਇਹ ਰੁੱਖਾਂ ਨਾਲ ਹੀ ਨੇਚਰ ਆ, ਤੇ ਉਹ ਆਪਾਂ ਕਹਿੰਦੇ ਆ ਵੱਢ ਵੱਢ ਕੇ ਸਾਰਾ ਕੁਛ ਰਾੜਾ ਕਰ ਦਿਉ। ਹੁਣ ਇਸ ਟਾਈਮ ਨਾ ਉਹ ਮੈਂ ਵੇਲ ਦੇ ਲਾਗੇ ਨਹੀਂ ਜਾਣ ਦਈ, ਜਦ ਕਿ ਇਸ ਵੇਲ ਦੇ ਵਿੱਚ ਕਿੰਨੀਆਂ ਹੀ ਉਹ ਚਿੜੀਆਂ ਜਿਹੜੀਆਂ ਆਪਾਂ ਘਰਾਂ 'ਚ ਹੁੰਦੀਆਂ ਸੀ, ਘਰੇਲੂ ਚਿੜੀਆਂ, ਸਪੈਰੋਜ਼, ਤੇ ਉਹ ਵਿੱਚ ਇਹ ਵੇਲ ਦੇ ਹੋਣੀਆਂ। ਜੇ ਮੈਂ ਕਹੀ ਉਹ ਸਾਰੀਆਂ ਉੱਡ ਜਾਣੀਆਂ। ਤੇ ਮੈਂ ਕਿੱਦਾਂ ਵੱਢਦਾ, ਮੈਨੂੰ ਸਕੂਨ ਮਿਲਦਾ, ਮੈਂ ਮੈਨੂੰ ਡਿਪਰੈਸ਼ਨ ਮੇਰਾ ਇੰਨਾ ਦੂਰ ਹੁੰਦਾ, ਮੇਰੀਆਂ ਅੱਖਾਂ ਨੂੰ ਇਹਨਾਂ ਫੁੱਲਾਂ ਨੂੰ ਦੇਖਣਾ ਚੰਗਾ ਲੱਗਦਾ। ਮੈਨੂੰ ਆਪਣੇ ਘਰ ਵਿੱਚ ਇਹ ਹਰਿਆਲੀ, ਇਹ ਰੁੱਖ ਜਿੱਦਾਂ ਦੇ ਵੀ ਹੈ, ਜਿੰਨੇ ਕੁ ਵੀ ਹੈ, ਮੈਨੂੰ ਇਨਸਾਨਾਂ ਵਾਂਗੂ ਪਿਆਰ ਆ ਇਹਨਾਂ ਦੇ ਨਾਲ। ਮੈਂ ਨਹੀਂ ਵੱਢ ਸਕਦੀ ਅਤੇ ਨਾ ਹੀ ਮੈਂ ਵੱਢਣੇ ਆ, ਚਾਹੇ ਕੋਈ ਗੁੱਸੇ ਹੋਵੇ, ਚਾਹੇ ਕੋਈ ਨਾਰਾਜ਼ ਹੋਵੇ, ਜੋ ਮਰਜ਼ੀ ਹੋਵੇ, I don't care. ਮੈਨੂੰ ਇਹਨਾਂ ਸਾਹਮਣੇ ਹੋਰ ਕੋਈ ਅਹਿਮੀਅਤ ਨਹੀਂ ਜੇ ਕਹਿ ਦੋ ਵੀ ਮੈਂ ਇਹਨਾਂ ਨੂੰ ਵੱਢਦਾ, ਨੋ, ਮੈਂ ਨਹੀਂ ਵੱਢ ਸਕਦੀ ਇਹਨਾਂ ਨੂੰ। ਪੱਗੂ, ਪੱਗੂ, ਮੈਂ ਸ਼ਹਿਰ ਨੂੰ ਚੱਲੀ, ਤੇਰੇ ਲਈ ਕੋਈ ਚੀਜ਼ੀ ਲੈ ਕੇ ਆਵਾਂ? ਚੀਜ਼ੀ ਖਾਣੀ ਤੂੰ? ਪੱਗੂ ਮੇਰੇ ਦੀ ਅੱਜ ਮੇਰੇ ਕੋਲ ਨਹਾਈ ਕਰਾਈ ਨਹੀਂ ਹੋਈ। ਹੁਣ ਕੱਲ੍ਹ ਨੂੰ ਦੀਵਾਲੀ ਵਾਲੇ ਦਿਨ ਇਹਨੂੰ ਮੈਂ ਸਪਰੇਅ ਮਾਰ ਕੇ ਸਾਫ਼ ਕਰੂੰਗੀ, ਜਿਹੜੀ ਇਹਦੀ ਸਪਰੇਅ ਆ। ਇਹ ਹੁਣ ਇਹਦੀ ਏਜ ਹੋ ਗਈ ਕਰਕੇ, ਬੁੱਢੀ ਹੋ ਗਈ ਕਰਕੇ ਇਹਨੂੰ ਤਾਂ ਨਹੀਂ ਜ਼ਿਆਦਾ ਨਵਾਈ ਦਾ। ਉਹ ਕਹਿੰਦਾ ਸੀ ਵੀ ਬਿਮਾਰ ਹੋ ਸਕਦੀ ਹੈ ਉਹ। ਆ ਜਾ ਗੁੱਲੂ, ਬੋਨਸ ਖਤਮ ਹੈ ਇਹਦੀਆਂ, ਬੋਨਸ ਲੈ ਕੇ ਆਉਂਗੀ। ਤੇ ਇਹ ਵਾਲੇ ਕਰਟਨਸ ਆ ਜੀ ਜਿਹੜੇ ਅਲਟਰਨੇਟ ਕਰਕੇ ਮੈਂ ਲਾਏ ਆ ਬਰਾਂਡੇ ਦੇ ਵਿੱਚ। ਇਹ ਵਾਲੇ ਇੱਕ ਘੱਟ ਆ ਕਰਟਨ। ਪਿਛਲੇ ਕਰਟਨ ਜਿਹੜੇ ਸੀ ਨਾ, ਉਹ ਚਾਰ ਹੀ ਕਰਟਨ ਨਾ ਵੱਡੇ ਬਰ ਦੇ ਸੀ, ਮਤਲਬ ਕਿ ਉਹਨਾਂ ਦਾ ਬਰ ਜਿਹੜਾ ਵੱਡਾ ਸੀ, ਉਹ ਚਾਰ ਕਰਟਨਸ ਨਾਲ ਹੀ ਸਾਰਾ ਢੱਕਿਆ ਜਾਂਦਾ ਸੀ। ਹੁਣ ਬਰ ਜਿੰਨਾ ਛੋਟਾ, ਇਹ ਤੋਂ ਪਤਾ ਲੱਗਦਾ ਵੀ ਇੱਥੇ ਕਮ ਸੇ ਕਮ ਛੇ ਕਰਟਨਸ ਚਾਹੀਦੇ ਆ, ਇਹ ਚਾਰ ਆ। ਪਿਛਲੀ ਵਾਰੀ ਚਾਰ ਹੀ ਨਾਲ ਵੀ ਖੁੱਲ੍ਹੇ ਡੁੱਲੇ ਐਨ ਵਧੀਆ ਢੱਕ ਹੋ ਜਾਂਦਾ ਸੀ ਸਾਰੀ ਇਹ ਜਾਲੀ, ਤੇ ਬਟ ਹੁਣ ਚਾਰ ਵੀ ਥੋੜ੍ਹੇ ਪੈਣ ਦੇ ਆ। ਇਹਦਾ ਮਤਲਬ ਕਿ ਇੱਥੇ ਛੇ ਚਾਹੀਦੇ ਆ, ਛੇ ਇੱਧਰ ਚਾਹੀਦੇ ਆ, ਛੇ ਹੀ ਇੱਧਰਲੀ ਸਾਈਡ 'ਤੇ ਆ, ਇੱਧਰ ਵੀ ਚਾਹੀਦੇ। ਉਹ ਇੰਨੀ ਜਗ੍ਹਾ ਇਹਦੀ, ਮਤਲਬ ਕਿ ਕਰਟਨਸ ਨਹੀਂ ਲੱਗਾ। ਸੋ ਦੋ ਦੋ ਕਰਟਨ ਹੁਣ ਮੈਂ ਦੀਵਾਲੀ ਤੋਂ ਬਾਅਦ 'ਚ ਲੈ ਕੇ ਆਉਂਗੀ, ਜੇ ਟਾਈਮ ਲੱਗਾ ਤਾਂ ਅੱਜ ਹੀ ਪੁੱਛ ਕੇ ਆਉਂਗੀ।
ਹਾਈ ਗੁਲੂਸ, ਹਾਏ। ਚਲੋ ਜੀ, ਹੁਣ ਮਨੀ ਆ ਜਾਊਗਾ ਤੇ ਮੈਂ ਜਾਵਾਂ ਸ਼ਹਿਰ ਨੂੰ, ਫਿਰ ਦੀਵਿਆਂ ਵਾਲੀ ਦੁਕਾਨ ਤੇ ਮਿਲਦੇ ਆ ਤੇ ਦੇਖਦੇ ਆ ਦੀਵਿਆਂ ਦਾ ਕੀ ਰੇਟ ਆ। ਕਿੱਥੇ ਦੀਵੇ ਲੈਂਦੇ ਹੁੰਦੇ ਸੀਗੇ ਪੰਜ ਰੁਪਏ ਦਰਜਨ, I think ਉਹ ਤੋਂ ਪਹਿਲਾਂ ਇਹ ਤੋਂ ਵੀ ਸਸਤੇ, ਫਿਰ ਹੋ ਗਏ ਦਸ ਰੁਪਏ ਦਰਜਨ, ਫਿਰ ਬਾਰਾਂ ਰੁਪਏ, ਫਿਰ ਪੰਦਰਾਂ, ਇਸ ਟਾਈਮ ਤਾਂ ਵੀਹ ਰੁਪਏ ਪਤਾ ਲੱਗ ਜਾਂਦੇ ਆ ਦਰਜਨ ਆ। ਬਟ ਦੇਖਦੇ ਆ ਕਿੰਨੇ ਨੂੰ, ਉਹਨਾਂ ਨੇ ਵੀ ਆਪਣੀ ਰੋਜੀ ਰੋਟੀ ਕਮਾਉਣੀ ਆ, ਇਹੋ ਹੀ ਸੀਜ਼ਨ ਆ। ਕਿੰਨੀਆਂ ਹੋ ਗਈਆਂ?
ਦਸ ਦਰਜਨਾਂ।
ਤੋੜੀਆਂ ਪੰਜ ਦਰਜਨਾਂ ਨਾ, ਦਸ ਹੋ ਗਏ। ਦੇਖੋ ਟੁੱਟੇ ਨਾ ਪਾਏ ਹੋਣ। ਹਾਂ, ਦੋ ਸੌ ਦੇ ਹੀ ਹੋਣੇ ਦਸ ਦਰਜਨ ਹਨਾ।
ਵੱਡਾ ਵੀ ਲੈਣਾ ਹੈ।
ਤੇ ਮੁਖੀਆ ਲੈਣੇ ਹੁੰਦੇ ਸੀ ਕਿ ਦੂਜਾ ਹੁੰਦਾ ਸੀਗਾ?
ਚਮਕੀਆ ਹੀ ਹੁੰਦਾ ਆ।
ਸਿੰਪਲ ਚਮੁਕੀਆ ਹੈ ਨਾ ਏਦਾਂ ਦਾ ਆ ਰਿਹਾ ਕਿਹੜਾ ਆਏਗਾ।
ਆਹ ਤੇ ਤਿੰਨ ਪਏ ਆ।
ਇਹਦਾ ਕੀ ਰੇਟ ਆ? ਇੱਕ ਇਹ ਕਰ ਦਿਓ। ਦੇਖੋ ਟੁੱਟੇ ਨਾ ਪਾਇਓ। ਦਸ ਆ। ਦੇਖਿਆ ਕਿੰਨਾ ਸੋਹਣੀ ਬਣੀ ਹੋਈ ਹੈ। ਆ ਹੋ ਗਈ ਆਪਣੀ ਉਹ ਰਾਖੀ, ਆ ਹੋ ਗਈ ਉਹ ਗੌਰੀ ਗਾਵਾਂ।
ਹੂੰ।
ਉਹ ਦਹੀਂ ਜਮਾਉਣ ਵਾਸਤੇ ਦਿਓ ਮਿੱਟੀ ਦਾ ਬਰਤਨ। ਕਿਹੜਾ ਸਹੀ ਆ? ਸਹੀ ਆ ਆਹ ਵਾਲਾ, ਪਰ ਇਹਨਾਂ ਵਿੱਚ ਉੱਲੀ ਲੱਗ ਜਾਂਦੀ ਆ।
ਉਹ ਵਾਲਾ। ਹੂੰ।
ਆਹ ਸਹੀ ਆ ਨਾ ਦਹੀਂ ਲਈ।
ਹਾਂ, ਫਿਰ ਲੈ ਲਓ।
ਇਹ ਤੋਂ ਡੂੰਘਾ ਨਹੀਂ ਹੈਗਾ ਕੋਈ? ਥੋੜਾ ਡੂੰਘਾ ਹੋਵੇ। ਚਲੋ ਆ ਆ ਤੋੜੀ ਆਪਣੀ ਤਾਂ ਖਰਾਬ ਹੋ ਗਈ।
ਵੱਡੀ ਹੈਗੀ ਆ ਆਪਣੇ ਕੋਲ ਹਜੇ ਤੱਕ ਉਹ ਮਧਾਣੀ?
ਆਹੋ, ਫੇਰ ਲੈ ਕੇ ਜਾਵਾਂਗੇ, ਕੋਈ ਗਾਂ ਲਿਆਵਾਂਗੇ ਫੇਰ ਹੱਥ ਨਾਲ ਦੁੱਧ ਰਿੜਕਣ ਨੂੰ ਨਾ, ਫੇਰ ਲੈ ਕੇ ਜਾਵਾਂਗੇ।
ਲੈ ਲਈਏ ਇੱਕ ਤੌੜੀ। ਹਾਂ।
ਇਹ 'ਚ ਦੀਵਾ ਜਗਾਉਂਦੇ ਹੁੰਦੇ ਆ ਨਾ।
ਹੂੰ।
ਤਾਂ ਕੋਈ ਨੀ। ਉਹ ਗੱਡੀ ਖੜੀ ਕਰਨੀ ਮੁਸ਼ਕਿਲ ਹੁੰਦੀ ਨਾ, ਤਾਂ ਸਾਰੇ ਜਾਣੇ। ਆ ਲੈ ਲਈ।
ਲੈ ਲਓ ਇੱਕ।
ਹਾਂ ਨਾ, ਇਹ ਦੇ ਦਿਓ। ਚਲੋ। ਥੋੜੇ ਥੋੜੇ ਦੱਸ ਦਿਓ,
ਇਹ ਵੀ ਸੇਮ ਜਿਹੀ ਆ।
ਹੈਂ?
ਇੱਕੋ ਜਿਹੀ ਆ।
ਸੇਮ ਹੀ ਆ, ਪਰ ਉਹ ਦੂਰ ਹੈ, ਉੱਥੇ ਦਿਖਣੀ ਨਹੀਂ ਨਾ, ਕਈ ਵਾਰੀ ਉਹ ਫੁੱਲ ਦੂਜਾ ਪਾ ਦਿੰਦੇ ਵਿੱਚ। ਚੋਰ ਚੋਰ ਚੋਰ। ਕਿੰਨੀ ਲਈਏ, ਦੋ ਕਿਲੋ ਕਿ ਢਾਈ ਕਿਲੋ?
ਦੋ ਕਿੱਲੋ ਬਹੁਤ ਆ, ਜ਼ਿਆਦੇ ਜ਼ਿਆਦੇ ਵੀ ਨਹੀਂ ਕੱਢਣੇ।
ਇੱਕ ਸੌ ਵੀਹ ਰੁਪਏ ਕਿਲੋ ਆ। ਦੋ ਕਿਲੋ ਲੈ ਲੈਣੇ ਆ ਹਨਾ।
ਹੂੰ।
ਆ ਦੇਖੋ ਕਿੰਨੀ ਹੋਈ।
ਹੋਰ ਕੀ ਲੈਣਾ?
ਟਮਾਟਰ ਲੈਣੇ ਦੋ ਢਾਈ ਕਿਲੋ, ਟਮਾਟਰ ਵੀ ਹੈ ਗੇ ਆ ਬਸ।
ਹੂੰ।
ਆਹ ਸੇਬ ਤੇਰੀ ਦਾਦੀ ਦੇ ਖਾਣ ਵਾਲੇ ਆ, ਮਿੱਠੇ ਨਹੀਂ ਹੁੰਦੇ, ਫੋਕਲੇ ਜਿਹੇ ਦੂਜੇ ਹੁੰਦੇ ਆ।
ਹੂੰ।
ਸੌ ਦੇ ਹੀ ਕਰ ਦਿਓ, ਪਰ ਕੋਈ ਉਦਾਂ ਦਾ ਨਾ ਵਿੱਚ ਪਾਇਓ। ਨਹੀਂ, ਮੈਂ ਦੇਖ ਕੇ ਪਾਉਣੇ ਆ, ਕਈ ਵਿੱਚ ਉਹ ਆ। ਭਾਜੀ ਨੂੰ ਪਸੰਦ ਨਹੀਂ ਆਏ। ਆ ਇਦਾਂ ਕਾਹਤੇ ਹੁੰਦੇ ਆ? ਸਾਰੇ ਹੀ ਇਦਾਂ ਦੇ ਹੀ ਆ। ਹੈਂ?
ਕੁਆਲਿਟੀ ਹੋ ਗਈ, ਛੋਟਾ ਜਿਹਾ।
ਉਹ ਕੱਢ ਦੋ, ਆ ਪਾਓ, ਆਹ ਵਾਲਾ ਛੋਟਾ ਇੱਕ ਪਾ ਲਓ ਵਿੱਚ। ਆਹ ਦੇ ਹੋ ਗਏ, ਉਧਰ ਹੀ ਕਟਾ ਦਈਏ। ਇੱਕ ਦਰਜਨ ਕੇਲਿਆਂ ਦੀ ਤੇ ਸੇਬ ਹੋ ਗਏ ਡੇਢ ਕਿਲੋ। ਚਲੋ ਮਾਨੀ, ਹਾਂ ਮੈਂ ਸਮਾਧੀ ਆਏ ਆ। ਹੁਣ ਮੌਸਮ ਜਿਹੜਾ ਉਹ ਥੋੜਾ ਉਹ ਹੋ ਗਿਆ ਨਾ, ਠੰਡਾ ਹੋ ਗਿਆ ਥੋੜਾ, ਸ਼ਾਮ ਨੂੰ ਵਧੀਆ ਲੱਗਦਾ ਇੱਦਾਂ ਖੇਤਾਂ ਖੁੱਤਾਂ ਵੱਲ ਆਉਣਾ। ਤੇ ਚਲੋ ਜੀ, ਤੁਹਾਨੂੰ ਮਿਲਾਉਂਦੇ ਹਾਂ ਆਪਣੀ ਗੰਗਾ ਤੇ ਮੰਗੋ ਨਾਲ। ਅਸੀਂ ਕੁੱਤਾ ਲੱਭਣ ਦੇ ਸੀ ਕਾਲਾ, ਜਿਹੜੇ ਉਦਣ ਕੁੱਤੇ ਆਏ ਸੀ ਨਾ ਇੱਥੇ, ਉਹਨਾਂ ਚੋਂ ਕਾਲਾ। ਉਹ ਦੇਖੀ ਮਨੀ ਸੂਰਜ, ਦੇਖੋ ਸੂਰਜ ਲਾਲ ਮਨੀ ਕਿੱਦਾਂ ਮੂੰਹ ਤੇ ਲਾਈਟ ਪੈਂਦੀ, ਦੇਖੀ ਉਹ ਸਾਹਮਣੇ ਸੂਰਜ ਦੇਖਿਓ, ਉਹ ਦੇਖਿਓ ਉਧਰ ਸੂਰਜ ਤੇ ਮੂੰਹ ਤੇ ਲਾਈਟ ਪੈਂਦੀ ਸੂਰਜ ਦੀ, ਜਿੱਦਾਂ ਨਾ ਉਹ ਲਾਇਆ ਹੁੰਦਾ ਫਿਲਟਰ, ਏਦਾਂ ਹੋ ਗਿਆ।
ਆਹੋ।
ਤੇ ਅਸੀਂ ਕੁੱਤੇ ਸੀ ਉਹ ਲੱਭਣ ਦੇ, ਉਹਨਾਂ ਚ ਜਿਹੜੇ ਉਦਣ ਇੱਥੇ ਹਵੇਲੀ ਆਏ ਸੀ, ਉਹ ਚੋਂ ਕਾਲੇ ਕੁੱਤੇ ਦੀ ਡਿਮਾਂਡ ਆਈ ਆ ਜੀ, ਸਾਡੇ ਆਪਣੇ ਕਿਸੇ ਨੇ ਉਹਨੂੰ ਮੰਗਿਆ ਕੁੱਤੇ ਨੂੰ, ਤੋ ਹੁਣ ਉਹ ਦਿਖਣ ਹੀ ਨਹੀਂ ਰਹੇ ਸਾਨੂੰ ਕਿੱਥੇ ਆ, ਲੱਭਣ ਹੀ ਨਹੀਂ ਦਿਆ। ਚਲੋ ਜੀ ਕੱਢੋ ਬਾਹਰ ਇਹਨਾਂ ਨੂੰ। ਕਿਹਨੂੰ, ਗੰਗਾ ਨੂੰ ਕੱਢਣਾ ਆ? ਮੰਗੋ ਦੀ ਧਾਰ ਕੱਢ ਕੇ ਫੇਰ ਬਾਹਰ ਕੱਢਦੇ ਆ।
ਝਾੜੂ ਲਾ ਦਾਂ ਉੱਥੇ ਹੈਂ?
ਲਾ ਲਾ। ਬਾਕੀ ਆਹੀ ਪੱਠੇ ਇਕੱਠੇ ਕਰਕੇ ਘਾਹ ਪਾਪੇ ਦੀ ਪਿੱਠ ਦੁਖਦੀ, ਨਹੀਂ ਵੱਢ ਹੋਇਆ।
ਪਰ ਉੱਥੇ ਤੂੰ ਘਾਹ ਹੀ ਸਿੱਟਣਾ, ਉਹ ਦੂਜਾ ਹੀ ਆ। ਹਾਂ ਹਾਂ
ਆਹੀ ਪੱਠੇ ਜਿਹੜੇ ਆ ਨਾ, ਮੰਗੋ ਵਾਲੇ ਵੀ ਇਕੱਠੇ ਕਰ ਦੇਣੇ, ਗੰਗਾ ਤਾਂ ਰੱਜੀ ਹੋਈ ਆ, ਗੰਗਾ ਵਾਲੇ ਵੀ ਬਾਹਰ ਕੱਢ ਦੇਣੀ ਇਹ ਵੀ।
ਅੰਦਰ ਹੀ ਰੱਖਣੀ ਆ ਕਿ ਬਾਹਰ ਕੱਢਣੀ ਅੱਜ? ਚੱਲ ਫਿਰ ਗੰਗਾ ਬਾਹਰ ਕੱਢ ਤੇ ਫਿਰ ਮੰਗੋ ਧਾਰ ਕੱਢ ਕੇ।
ਉਹ ਬਾਹਰ ਕੱਢ ਦੇਣੇ, ਜਿਹੜੇ ਥੋੜੇ ਕੁ ਪੱਠੇ ਘਾਹ ਵਾਲੇ ਮੈਂ ਕੁਤਰ ਦੇਣੇ ਉੱਥੇ, ਜਿਹੜੇ ਥੋੜੇ ਕੁ ਮੈਂ ਕੁ- ਵੱਢ ਕੇ ਮੰਗੋ ਨੂੰ ਪਾ ਦੇਣੇ ਆ।
ਹਾਂ, ਮੈਂ ਵੱਢਦਾ ਨਹੀਂ ਤੇ ਘਾਹ
ਰਹਿਣ ਦੋ ਐਵੇਂ ਕਿੱਥੇ।
ਝੱਟ ਵੱਢਿਆ ਜਾਣਾ ਘਾਹ ਤਾਂ।
ਉਹ ਗੁਲਝਾਂ ਵਾਲਾ ਹੈ, ਗੁੰਝਲਾਂ ਜਿਹੀਆਂ ਵਾਲਾ।
ਪਤਾ ਮੈਨੂੰ, ਤਿੜਾਂ ਵਾਲਾ ਘਾਹ ਕਹਿੰਦੇ ਉਹਨੂੰ, ਗੁਲਝਲਾਂ ਵਾਲਾ ਨਹੀਂ, ਤਿੜਾਂ ਵਾਲਾ ਘਾਹ।
ਆ ਉਹ ਕਿਹੜਾ ਵਾਲਾ ਤੇ ਕਹਿੰਦੇ, ਪਰ ਛੋਟਾ ਹੋ ਗਿਆ ਨਾ ਹੁਣ, ਆਪਾਂ ਕਿੰਨੀ ਵਾਰ ਤਾਂ ਵੱਢ ਲਿਆ ਵਾ।
ਹਾਂ, ਉੱਦਾਂ ਵੀ ਨਾ ਉਹ ਗਿੱਝ ਗਈਆਂ ਨਾਲੇ ਉਹ ਘਾਹ ਤੇ। ਬਾਕੀ ਜੇ ਸਾਨੂੰ ਉਹ ਕਿਸੇ ਨੇ ਪੁੱਛਿਆ ਸੀ ਸਾਨੂੰ ਵੀ ਮੰਗੋ ਦੁੱਧ ਦਿੰਦੀ ਆ? ਹਾਂਜੀ, ਦੁੱਧ ਤਾਂ ਦਿੰਦੀ ਆ ਮੰਗੋ ਦੁੱਧ ਤੇ, ਟੱਚਵੁੱਡ ਮਿਹਰ ਹੀ ਰੱਖੇ ਬਾਬਾ ਇਹਦੇ ਤੇ, ਦੁੱਧ ਤੋਂ ਤਾਂ ਸਾਨੂੰ ਨਹੀਂ ਆਨਾਕਾਨੀ ਕਰਦੀ ਉਹ। ਉਹਦਾ ਘੱਟ ਗਈ ਆ, ਕਾਫੀ ਕਾਫੀ ਘੱਟ ਗਈ ਆ। ਤੇ ਚਲੋ ਕੋਈ ਨਾ, ਕਿਉਂਕਿ ਫੀਡ ਫੂਡ ਬੰਦ ਕੀਤੀ, ਡਾਕਟਰ ਕਹਿੰਦਾ ਥੋੜ੍ਹਾ ਚਿਰ ਫੀਡ ਵੀ ਗਰਮ ਹੁੰਦੀ ਆ, ਬਈ ਹੁਣ ਏ ਆਈ ਕਰਾਈ ਆ ਤੇ ਕੋਈ ਨਾ ਤੁਸੀਂ ਇੱਕੀ ਦਿਨ ਕੱਢੋ, ਫੀਡ ਫੂਡ ਬੰਦ ਕਰ ਦਿਓ, ਪੱਠਾ ਦਿੱਤਾ ਹੀ ਪਾਓ ਤੇ ਮਿਨਰਲ ਮਿਕਸਚਰ ਪਾਓ। ਤੇ ਪੱਠੇ ਪਾਈ ਦੇ ਆ ਤੇ ਮਿਨਰਲ ਮਿਕਸਚਰ ਪਾਈ ਦੇ ਆ। ਫਿਰ ਜਦੋਂ ਇੱਕੀ ਦਿਨ ਜਾਂ ਮਹੀਨਾ ਇਹਨੂੰ ਹੋ ਗਿਆ ਤਾਂ ਫਿਰ ਜਿਹੜੀ ਫੀਡ ਘਰ ਦੀ ਬਣਾਈ ਆ ਤੇ ਉਹ ਮੈਂ ਘਰੇ ਰਖਾ ਲੈਣੀ ਮਨੀ ਕੋਲੋਂ, ਤੇ ਫਿਰ ਮੈਂ ਚੁੱਲ੍ਹਾ ਬਾਲ ਕੇ ਉੱਤੇ ਰਿੰਨ ਕੇ ਤੇ ਫਿਰ ਮਨੀ ਨੂੰ ਦਿਆ ਕਰੂੰ। ਉਹ ਕਹਿੰਦਾ ਰਿੰਨ ਕੇ ਪਾਓ, ਕੱਚੀ ਫੀਡ ਇੱਦਾਂ ਜਿਹੜੀ ਨਾ ਪਾਓ ਹਜੇ ਇਹਨੂੰ, ਮੰਗੋ ਨੂੰ, ਗੰਗਾ ਨੂੰ ਵੀ ਨਾ ਪਾਓ ਕਹਿੰਦਾ। ਤੇ ਸੋ ਮੈਂ ਘਰ ਮੰਗੋ ਕਿੰਨੇ ਧਿਆਨ ਨਾਲ ਸੁਣਨ ਡਈ ਆ, ਜਿੱਦਾਂ ਇਹਨੂੰ ਪਤਾ ਹੁੰਦਾ ਨਾ ਮੇਰੀਆਂ ਗੱਲਾਂ ਕਰਦੀ ਹੈ ਨਾ ਮਨੀ। ਤੇ ਫਿਰ ਮੈਂ ਜੀ ਇੱਦਾਂ ਉਹਨੂੰ ਕੀ ਕਹੀਦਾ, ਫੀਡ ਜਿਹੜੀ ਮਨੀ ਜਿੰਨਾ ਚਿਰ ਯੂਨੀਵਰਸਿਟੀ ਗਿਆ ਹੋ ਰਿੰਨ ਦਿਆ ਕਰਨੀ, ਫਿਰ ਆ ਕੇ ਜਿਹੜੀ ਉਹ ਪਾ ਦਿਆ ਕਰੂਗਾ। ਪਹਿਲਾਂ ਮੈਂ ਇੱਦਾਂ ਹੀ ਕਰਦੀ ਹੁੰਦੀ ਸੀ, ਉੱਦਾਂ ਸਿਆਲਾਂ ਵਿੱਚ ਰਿੰਨ ਲੈਂਦੀ ਹੁੰਦੀ ਸੀ ਜੋ ਜਿਹੜੀ ਫੀਡ ਇਹਨਾਂ ਦੀ ਦਾਣਾ ਬਣਾਇਆ ਹੁੰਦਾ ਸੀ। ਫੀਡ ਵੀ ਕਹਿ ਦਿੰਦੇ, ਦਾਣਾ ਵੀ ਕਹਿ ਦਿੰਦੇ, ਕਈ ਵੰਡ ਵੀ ਕਹਿ ਦਿੰਦੇ ਆ ਨਾ ਮਨੀ।
ਹੂੰ।
ਤੇ ਦੁੱਧ ਤਾਂ ਦਿੰਦੀ ਆ ਜੀ ਆਪਣੀ ਮੰਗੋ, ਮਤਲਬ ਕਿ ਅੱਗੇ ਨਾਲੋਂ ਬਹੁਤ ਘੱਟ ਗਈ ਆ, ਦੁੱਧ ਦਿੰਦੀ ਆ।
ਪੱਠੇ ਨਹੀਂ ਖਾਂਦੇ ਮੰਗੋ।
ਹੁਣ ਗੰਗਾ ਕਿੱਦਾਂ ਲੰਘੂਗੀ?
ਲੰਘ ਜਾਣੀ, ਲੰਘ ਜਾਣੀ।
ਆ ਮੂਹਰੇ ਖੜੀ ਹੋ ਗਈ। ਚਲੇ ਜਾਂਦੇ ਆ ਮੇਲਿਆਂ ਮੂਲਿਆਂ ਤੇ, ਬਾਅਦ ਚ ਦੇਖ ਕਿੱਦਾਂ ਥੱਕਿਆ ਹੋਇਆ ਤੇ ਇਰੀਟੇਟ ਹੋਇਆ।
ਉਤਰੋ।
ਭੈਣ ਜੀ ਮੇਰੇ ਕੋਲੇ ਪਰਾਂ ਰਵੋ ਜੀ, ਗੋ। ਤੈਨੂੰ ਕੀ ਹੋਇਆ?
ਗੰਗਾ ਕਰਕੇ ਕਰਦੀ, ਇਹਨੂੰ ਮਾਰਨ ਨੂੰ ਪੈਂਦੀ ਆ ਨਾ।
ਆਹੋ, ਗੰਗਾ ਨੂੰ ਮਾਰਨ ਪੈਂਦੀ ਆ, ਗੰਗਾ ਮੈਨੂੰ ਮਾਰਨ ਪੈਂਦੀ ਆ, ਮੰਗੋ ਗੰਗਾ ਨੂੰ ਮਾਰਨ ਪੈਂਦੀ। ਤੇ ਏਦਾਂ ਕਰ, ਮੰਗੋ ਬਾਅਦ ਚ ਸਫਾਈ ਕਰੀਏ ਉੱਥੇ।
ਸਫਾਈ ਸਫੂਈ ਵੀ ਬਾਅਦ ਚੋਂ ਦੇਖਦੇ।
ਹਾਂ ਚੱਕ ਦੇ, ਮੈਂ ਬਾਲਟੀ ਧੋ ਕੇ ਪਾਣੀ ਲੈ ਆਵਾਂ। ਮੰਗੋ, ਜਿਹੜੇ ਸਾਡੇ ਸਬਸਕ੍ਰਾਈਬਰ ਮੰਗੋ ਗੰਗਾ ਨੂੰ ਦੇਖਦੇ, ਉਹ ਕਹਿੰਦੇ ਰੋਜ਼ ਦਿਖਾਓ ਮੰਗੂ ਵੀ ਤੇ ਗੰਗਾ ਵੀ। ਹੂੰ ਮੈਂ ਛਿੱਤਰ ਮਾਰਨੇ, ਤੂੰ ਵੀ ਸਿਰ ਜਿਹਾ ਘੁਮਾਉਣ ਲੱਗ ਪਈ ਆ ਹੁਣ। ਹੈਂ, ਕੀ ਖਾਜ ਕਰਾਂ ਤੇਰੇ, ਖਾਜ ਕਰਾਂ ਗੁੱਲੂ? ਇੱਕ ਘਰੇ ਪੱਗੂ ਗੁੱਲੂ, ਦੋ ਜਾਣੀਆਂ ਇਹੋ ਇੱਥੇ ਮੈਡਮਾਂ ਮਹਾਰਾਣੀਆਂ ਜੀ। ਉਹ ਤਾਂ ਪੱਕੀ ਮਹਾਰਾਣੀ ਆ ਗੰਗਾ।
ਇਹ ਜੀ ਮੈਂ ਕਰ ਦਿੱਤੀ ਹੈ ਸਾਰੇ ਸਫਾਈ, ਗੋਹਾ ਗੋਹਾ ਚੱਕ ਕੇ ਤੇ ਸਾਰੇ ਲਾਤਾ ਮੈਂ ਝਾੜੂ। ਸ਼ਾਮ ਦਾ ਟਾਈਮ ਹੋ ਗਿਆ, ਰਹਿਰਾਸ ਤੋਂ ਪਹਿਲਾਂ ਉੱਦਾਂ ਲੱਗ ਗਿਆ, ਪਾਠ ਵੀ ਹੋਣ ਲੱਗ ਪਿਆ। ਤੇ ਮਨੀ ਪੱਠੇ ਵੱਢਦਾ, ਇੰਨੇ ਪੱਠੇ ਵੱਢ ਕੇ ਜੀ ਸੱਟ ਗਿਆ ਤੇ ਹੋਰ ਵੱਢੂਗਾ ਹਜੇ। ਲੇਟ ਤਾਂ ਹੋ ਜਾਈਦਾ, ਮੈਂ ਇੱਦਾਂ ਇਕੱਲੀ ਨਹੀਂ ਆਉਂਦੀ ਵੀ ਜੇ ਮੈਂ ਇਕੱਲੀ ਆ ਕੇ ਕਹਾਂ ਮੈਂ ਇਹ ਸਾਰਾ ਕੰਮ ਕਰ ਲੂੰਗੀ, ਨਹੀਂ, ਮੈਂ ਨਹੀਂ ਆਉਂਦੀ ਇਕੱਲੀ ਘਰੋਂ, ਕਿਉਂਕਿ ਥੋੜ੍ਹੀ ਦੂਰ ਪੈ ਜਾਂਦੀ ਹਵੇਲੀ। ਮੈਂ ਮਨਵੀਰ ਨਾਲ ਹੀ ਆਉਂਦੀ ਜਾਂ ਮਨਵੀਰ ਦੇ ਡੈਡੀ ਨਾਲ ਜਦੋਂ ਉਹ ਆਏ ਹੁੰਦੇ। ਤੇ ਇਹਦੇ ਪੇਪਰ ਚੱਲਦੇ ਸੀ ਈਵਨਿੰਗ ਟਾਈਮ ਬੀਕੌਮ ਦੇ, ਮਨਵੀਰ ਦੇ ਈਵਨਿੰਗ ਟਾਈਮ ਦੋ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਇਹਦਾ ਪੇਪਰ ਜਿਹੜਾ ਉਹ ਹੁੰਦਾ ਸੀ, ਇਸ ਕਰਕੇ ਲੇਟ ਹੋ ਜਾਂਦਾ ਸੀ। ਤਾਂ ਸੋ ਕੱਲ੍ਹ ਤੋਂ ਛੁੱਟੀਆਂ ਵਾ ਇਹਨੂੰ, ਤੇ ਇਸ ਕਰਕੇ ਇੰਨੇ ਕੁ ਦਿਨ ਸਾਨੂੰ ਇੱਦਾਂ ਮੈਨੇਜ ਕਰਨਾ ਪਿਆ। ਸ਼ਾਮ ਦੇ ਟਾਈਮ ਸਾਨੂੰ ਕਲੀਨਿੰਗ ਜਿਹੜੀ ਇਹਨਾਂ ਦੀ ਕਰਨੀ ਪੈਂਦੀ, ਉੱਦਾਂ ਸ਼ਾਮ ਨੂੰ ਝਾੜੂ ਨਹੀਂ ਲਾਈਦਾ, ਬਟ ਜਿੰਨੇ ਦਿਨ ਇਹਦੇ ਪੇਪਰ ਚੱਲਦੇ ਰਹੇ ਤੇ ਸ਼ਾਮ ਨੂੰ ਹੀ ਸਫਾਈ ਹੁੰਦੀ ਸੀ। ਤੇ ਚਲੋ ਜੀ, ਹੁਣ ਚੱਲਦੇ ਹਾਂ ਘਰੇ, ਪੱਠੇ ਮਨੀ ਕੁਤਰਦਾ, ਫੇਰ ਚੱਲਦੇ ਹਾਂ ਘਰੇ, ਫੇਰ ਮੈਂ ਜਾ ਕੇ ਦਾਲ ਨੂੰ ਤੜਕਾ ਲਾਵਾਂ ਤੇ।